ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਮੈਂ ਕਲੈਕਸ਼ਨਾਂ ਥੋੜ੍ਹੀਆਂ ਸਿਲੈਕਟਡ ਜਿਹੀਆਂ ਲੈ ਕੇ ਆਈ ਹਾਂ, ਘੱਟ ਰੇਟ ਵਾਲੀਆਂ ਨੇ ਸਾਰੀਆਂ। ਰੰਗ, ਡਿਜ਼ਾਈਨ, ਪੈਟਰਨ ਜਿੰਨੇ ਵੀ ਹੋਣਗੇ ਜਿਸ ਵੀ ਕਲੈਕਸ਼ਨ ਦੇ ਵਿੱਚ, ਮੈਂ ਸਾਰੇ ਇੱਥੇ ਐਡ ਕਰ ਦਿਆਂਗੀ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਜਿਹੜੇ ਕਲੈਕਸ਼ਨਾਂ ਨੇ, ਸੂਟ ਨੇ, ਉਹ ਕਿਹੜੇ ਕਿਹੜੇ ਰੰਗਾਂ ਨਾਲ ਤੇ ਕਿਵੇਂ ਕਿਵੇਂ ਅਵੇਲੇਬਲ ਨੇ। ਬਾਕੀ ਅਗਰ ਤੁਹਾਡੀ ਕੋਈ ਕੁਐਰੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ, ਇਸ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਕਲੈਕਸ਼ਨਾਂ ਜੋ ਵੀ ਐਡ ਕਰਾਂਗੀ ਸਾਰੀਆਂ ਅਵੇਲੇਬਲ ਨੇ। ਬਾਟਮ ਪਲੇਨ ਆਏਗਾ ਕੋਟਰਾਈਜ਼ ਫੈਬਰਿਕ ਦੇ ਨਾਲ, ਬਾਟਮ ਬਿਲਕੁਲ ਪਲੇਨ ਹੈ। ਸ਼ਰਟ ਡਿਜੀਟਲ ਪ੍ਰਿੰਟ ਦੇ ਨਾਲ ਆਏਗੀ, ਕੋਟਰਾਈਜ਼ ਦਾ ਹੀ ਫੈਬਰਿਕ ਹੈ ਸ਼ਰਟ ਦਾ ਵੀ, ਵੱਡੇ ਪਰ ਦੇ ਨਾਲ ਆਏਗੀ ਸ਼ਰਟ ਤੇ ਬਾਟਮ ਦਾ ਫੈਬਰਿਕ। ਖੁੱਲ੍ਹਾ ਡੁੱਲਾ ਕੱਪੜਾ ਆਏਗਾ, ਬਣ ਜਾਏਗਾ। ਲੈਂਥ ਕਾਫੀ ਹੈ, ਈਜ਼ੀਲੀ ਬਣ ਜਾਏਗਾ। ਬਾਕੀ ਤੁਹਾਡੇ ਕੋਲ ਅਗਰ ਕੋਈ ਕੁਐਰੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਮੈਂ ਨੰਬਰ ਆਪਣਾ six two three nine two four five seven five zero add ਕੀਤਾ, ਇਸ ਨੰਬਰ ਜਾ ਕੇ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਅਤੇ ਜੇਕਰ ਸੂਟ ਤੁਸੀਂ ਡੇਲੀ ਅਪਡੇਟਸ ਦੇਖਣਾ ਚਾਹੁੰਦੇ ਹੋ, ਸਟੇਟਸ ਦੇਖਣਾ ਚਾਹੁੰਦੇ ਹੋ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਡੇਲੀ ਜੋ ਵੀ ਅਪਡੇਟਸ ਆਉਣਗੀਆਂ ਉਹ ਸ਼ੋਅ ਹੋ ਜਾਇਆ ਕਰਨਗੀਆਂ। ਅਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਤੁਹਾਨੂੰ ਫਿਰ ਜਿਹੜੀਆਂ ਡੇਲੀ ਦੀਆਂ ਅਪਡੇਟਸ ਹੋਣਗੀਆਂ ਸੂਟਾਂ ਦੀਆਂ, ਉਹ ਤੁਹਾਨੂੰ ਮਿਲ ਜਾਇਆ ਕਰਨਗੀਆਂ। ਇਹ ਓਮ ਬ੍ਰਾਂਡ ਵੱਲੋਂ ਕਲੈਕਸ਼ਨ ਆਈ ਹੈ, ਕੋਟਰਾਈਜ਼ ਦੇ ਮਿਕਸ ਐਂਡ ਮੈਚ ਕਲੈਕਸ਼ਨਾਂ ਨੇ। ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ ਵੱਡੇ ਬਾਰ ਦੇ ਨਾਲ। ਸ਼ਰਟ ਕੋਟਰਾਈਜ਼ ਦੀ ਆਏਗੀ ਵੱਡੇ ਬਾਰ ਦੇ ਨਾਲ, ਬਾਟਮ ਕੋਟਰਾਈਜ਼ ਦਾ ਲਾਈਨਿੰਗ ਆਏਗਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਆ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਬਹੁਤ ਹੀ ਪਿਆਰਾ ਵਿੰਟਰ ਸਪੈਸ਼ਲ ਕਲੈਕਸ਼ਨਾਂ ਵਾਲੇ ਸੂਟ ਮਿਲ ਜਾਣਗੇ ਸਿਰਫ ਤੇ ਸਿਰਫ ਪੰਜ ਸੌ, free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹਨਾਂ ਦਾ ਫਾਈਨਲ ਪ੍ਰਾਈਸ ਇਹੀ ਹੈ ਪੰਜ ਸੌ, ਇਸ ਤੋਂ ਇਲਾਵਾ ਐਕਸਟਰਾ ਚਾਰਜਸ ਕਿਸੇ ਵੀ ਸੂਟ 'ਤੇ ਨਹੀਂ ਹੈ। ਸ਼ਿਪਿੰਗ ਚਾਰਜਸ ਜਿਹੜੀ ਹੈ ਉਹ ਆਲ ਓਵਰ ਇੰਡੀਆ ਫ੍ਰੀ ਹੈ। ਸਿੰਗਲ ਕਲਰ ਦੇ ਨਾਲ ਹੈਂਡ ਵਰਕ ਵਾਲੇ ਸੂਟ ਆਏ ਨੇ, ਕੁਝ ਮਿਕਸ ਮੈਚ ਕਲੈਕਸ਼ਨ ਐਡ ਕੀਤੀਆਂ ਨੇ। ਦੋ ਹਜ਼ਾਰ ਦੇ ਵਿੱਚ ਤੁਹਾਨੂੰ ਪਰਪਲ ਡਾਰਕ ਟੋਨ ਵਿੱਚ ਸੂਟ ਮਿਲੇਗਾ, ਬਹੁਤ ਪਿਆਰਾ ਕਲਰ ਹੈ, ਸਿੰਗਲ ਕਲਰ ਵਿੱਚ ਆਇਆ। ਬਾਕੀ ਇਹ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਵਿੱਚ ਜ਼ਿਆਦਾਤਰ ਜਿਹੜੇ ਸੂਟ ਨੇ ਸਿੰਗਲ ਸਿੰਗਲ ਕਲਰ ਦੇ ਨਾਲ ਆਉਣਗੇ। ਜ਼ਿਆਦਾਤਰ ਕਲੈਕਸ਼ਨਾਂ ਸਿੰਗਲ ਸਿੰਗਲ ਹਨ, ਅਗਰ ਕਿਸੇ ਵਿੱਚ ਜ਼ਿਆਦਾ ਕਲਰ ਹੈਗੇ ਨੇ ਤਾਂ ਮੈਂ ਇੱਥੇ ਐਡ ਕਰ ਦਿੱਤੇ ਨੇ, ਉਹ ਤੁਸੀਂ ਵੇਖ ਸਕਦੇ ਹੋ। ਕਲਰ, ਡਿਜ਼ਾਈਨ, ਪੈਟਰਨ ਬਹੁਤ ਸੋਹਣੇ ਨੇ, ਪਿਆਰੇ ਨੇ, ਨਵੇਂ ਨਵੇਂ ਨੇ, ਬਿਲਕੁਲ ਨਵੇਂ ਟਰੈਂਡੀ ਜਿਹੜੇ ਅੱਜ ਕੱਲ੍ਹ ਵੈਡਿੰਗ ਸੀਜ਼ਨ 'ਤੇ ਵਿੱਚ ਚੱਲ ਰਹੇ ਨੇ, ਵਿਆਹਾਂ 'ਤੇ ਸੂਟ ਚੱਲ ਰਹੇ ਨੇ, ਸਾਰੇ ਦੇ ਸਾਰੇ ਉਹੀ ਲੈ ਕੇ ਆਈ ਹਾਂ। ਡਾਰਕ ਟੋਨ ਨੇ ਇਹ ਵਾਲੇ ਬਹੁਤ ਜ਼ਿਆਦਾ, orange dark blue, dark royal blue ਜਿਹਨੂੰ ਬੋਲਦੇ ਆ, ਰੈੱਡ ਟਮੈਟੋ ਰੈੱਡ ਵਾਲਾ। ਅਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.